ਅੱਜ ਅਖਬਾਰ ਨਹੀਂ ਆਇਆ।
ਬੀਤੇ ਦਿਨ ਹਰਚਰਨ ਸਿੰਘ ਭੁੱਲਰ ਤੇ CBI ਦਾ ਸ਼ਿਕੰਜਾ ਕੱਸਿਆ ਗਿਆ ਸੀ। ਦਰਅਸਲ DIG ਭੁੱਲਰ ਤੇ ਇਲਜ਼ਾਮ ਲੱਗੇ ਸੀਗੇ ਕਿ ਉਹ ਕਿਸੇ ਤੋਂ ਰਿਸ਼ਵਤ ਮੰਗ ਰਹੇ ਨੇ ਔਰ ਇਹ ਇਲਜ਼ਾਮ ਜਿਹੜੇ ਨੇ ਮੰਡੀ ਗੋਬਿੰਦਗੜ੍ਹ ਦੇ ਇੱਕ ਸਕ੍ਰੈਪ ਕਾਰੋਬਾਰੀ ਨੇ ਉਹਨਾਂ ਦੇ ਉੱਤੇ ਲਗਾਏ ਸੀਗੇ। ਦਰਅਸਲ ਇਹ ਮਾਮਲੇ ਦੀ ਸ਼ੁਰੂਆਤ ਕਿੱਥੋਂ ਹੋਈ ਸੀ? ਜੋ ਸ਼ਿਕਾਇਤਕਰਤਾ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਸ ਦਾ ਕੋਈ ਦੋ ਹਜ਼ਾਰ ਤੇਈ ਦਾ ਪੁਰਾਣਾ ਪੈਂਡਿੰਗ ਕੇਸ ਸੀ। ਹਾਲਾਂਕਿ ਉਸ ਦਾ ਦਾਅਵਾ ਕੀਤਾ ਜਾ ਰਿਹਾ ਸੀ ਕਿ ਉਹ ਝੂਠਾ ਮੁਕੱਦਮਾ ਸੀ, ਪਰ ਉਹ ਕੇਸ ਦੇ ਵਿੱਚੋਂ ਬਚਾਉਣ ਦੇ ਵਾਸਤੇ ਜਿਹੜੀ ਹੈ ਉਸ ਤੋਂ ਰਿਸ਼ਵਤ ਮੰਗੀ ਜਾ ਰਹੀ ਸੀ। ਇੱਕ ਮਿਡਲਮੈਨ ਦੇ ਵੱਲੋਂ ਉਸ ਸਕ੍ਰੈਪ ਕਾਰੋਬਾਰੀ ਨੂੰ ਕੰਟੈਕਟ ਕੀਤਾ ਗਿਆ ਸੀਗਾ, ਜਾਣ ਪਛਾਣ ਸੀ, ਜਿਸ ਤੋਂ ਬਾਅਦ DIG ਭੁੱਲਰ ਦੇ ਨਾਲ ਉਸ ਮਿਡਲਮੈਨ ਦੇ ਥਰੂ ਗੱਲ ਹੋ ਰਹੀ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਅੱਠ ਲੱਖ ਰਿਸ਼ਵਤ ਦੀ ਜਿਹੜੀ ਹੈ ਮੰਗ ਕੀਤੀ ਸੀਗੀ। ਤਾਂ ਉਸ ਤੋਂ ਬਾਅਦ ਜਿਹੜਾ ਸਕ੍ਰੈਪ ਕਾਰੋਬਾਰੀ ਆ ਉਸਨੇ DIG ਭੁੱਲਰ ਤੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਉਹਨਾਂ ਨੇ ਮੰਥਲੀ ਪੰਜ ਲੱਖ ਦੀ ਡਿਮਾਂਡ ਵੀ ਜਿਹੜੀ ਹੈ ਉਸ ਦੇ ਕੋਲੋਂ ਕੀਤੀ ਸੀ, ਜਿਸ ਤੋਂ ਬਾਅਦ ਉਹ ਸਕ੍ਰੈਪ ਕਾਰੋਬਾਰੀ CBI ਦੇ ਦਰ ਤੇ ਪਹੁੰਚਿਆ। ਉੱਥੇ ਸ਼ਿਕਾਇਤ ਸਕ੍ਰੈਪ ਕਾਰੋਬਾਰੀ ਨੇ ਲਿਖ ਕੇ ਦਿੱਤੀ ਅਤੇ ਕੱਲ CBI ਨੇ ਟਰੈਪ ਲਗਾਇਆ, ਜਿਸ ਦੇ ਵਿੱਚ ਪਹਿਲੀ ਕਿਸ਼ਤ ਦੇ ਪੰਜ ਲੱਖ ਰੁਪਏ ਉਹ ਮਿਡਲਮੈਨ ਨੂੰ ਸਕ੍ਰੈਪ ਕਾਰੋਬਾਰੀ ਦੇਣ ਗਿਆ। CBI ਨੇ ਇਹ ਟਰੈਪ ਲਗਾਇਆ ਸੀਗਾ, ਜਿਸ ਤੋਂ ਬਾਅਦ CBI ਦੇ ਸੂਤਰਾਂ ਤੋਂ ਵੀ ਇਹ ਜਾਣਕਾਰੀ ਮਿਲ ਰਹੀ ਹੈ ਕਿ CBI ਨੇ ਪੰਜ ਲੱਖ ਰੁਪਏ ਦੀ ਰਿਸ਼ਵਤ ਫੜਦੇ ਰੰਗੇ ਹੱਥੀ ਉਸ ਮਿਡਲਮੈਨ ਨੂੰ ਫੜਿਆ ਤੇ ਉਸ ਦੇ ਫੋਨ ਤੋਂ DIG ਭੁੱਲਰ ਨੂੰ ਫੋਨ ਲਗਾਇਆ ਤੇ ਗੱਲ ਕੀਤੀ ਗਈ ਕਿ ਪੈਸੇ ਕਿੱਥੇ ਜਿਹੜੇ ਆ ਉਹ ਲੈ ਕੇ ਆਉਣੇ ਆ। ਤਾਂ ਇਹ ਸਾਰੇ ਟਰੈਪ ਤੋਂ ਬਾਅਦ CBI ਨੇ DIG ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕਰ ਲਿਆ। DIG ਰੇਂਜ ਰੋਪੜ ਦੇ ਵਿੱਚ ਤਾਇਨਾਤ ਸਨ ਹਰਚਰਨ ਸਿੰਘ ਭੁੱਲਰ। ਦੋ ਹਜ਼ਾਰ ਤੇਈ ਨਵੰਬਰ ਤੋਂ, ਚੌਵੀ ਤੋਂ ਨਵੰਬਰ ਤੋਂ ਉਹ DIG ਰੇਂਜ ਰੋਪੜ ਦਾ ਅਹੁਦਾ ਜਿਹੜਾ ਸਾਂਭ ਰਹੇ ਨੇ। ਤਾਂ DIG ਹਰਚਰਨ ਸਿੰਘ ਭੁੱਲਰ ਦੇ ਪਿਤਾ ਜਿਹੜੇ ਨੇ ਉਹ ਡੀਜੀਪੀ ਪੰਜਾਬ ਜਿਹੜੇ ਰਹਿ ਚੁੱਕੇ ਨੇ, ਭਰਾ ਵਿਧਾਇਕ ਰਹਿ ਚੁੱਕੇ ਆ, ਤਾਂ ਖੁਦ ਵੀ ਹਰੇਕ ਸਰਕਾਰ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਹਰਚਰਨ ਸਿੰਘ ਭੁੱਲਰ ਜਿਹੜੇ ਨੇ ਉਹ ਤਾਇਨਾਤ ਰਹੇ ਨੇ। ਪਰ ਕੱਲ CBI ਨੇ ਜਦੋਂ ਰੰਗੇ ਹੱਥੀ ਉਹਨਾਂ ਨੂੰ ਫੜਿਆ, ਟਰੈਪ ਲਗਾ ਕੇ ਫੜਿਆ ਤੇ ਘਰ ਦੇ ਵਿੱਚ ਵੀ ਰੇਡ ਹੋਈ, ਜਿਸ ਤੋਂ ਬਾਅਦ ਘਰ ਦੇ ਵਿੱਚੋਂ ਪੰਜ ਕਰੋੜ ਰੁਪਏ ਦੀ ਕੈਸ਼ ਰਕਮ ਜਿਹੜੀ ਹੈ ਬਰਾਮਦ ਹੋਈ ਹੈ। ਦੇਰ ਰਾਤ ਨੂੰ ਪੰਜਾਬ ਅਤੇ ਸਿੰਧ ਬੈਂਕ ਦੇ ਜਿਹੜੇ ਮੁਲਾਜ਼ਮ ਨੇ ਆਪਣੀ ਨੋਟ ਗਿਣਨ ਵਾਲੀ ਮਸ਼ੀਨ ਲੈ ਕੇ ਵੀ ਉਹਨਾਂ ਦੇ ਘਰ ਪਹੁੰਚਦੇ ਨੇ, ਤਾਂ ਪੰਜ ਕਰੋੜ ਰੁਪਏ ਦਾ ਕੈਸ਼ ਜਿਹੜਾ ਆ ਉਹਨਾਂ ਦੇ ਘਰ ਦੇ ਵਿੱਚੋਂ ਮਿਲਿਆ। ਬਾਈ ਲਕਸ਼ਰੀ ਲਗਜ਼ਰੀ ਘੜੀਆਂ ਜਿਹੜੀਆਂ ਨੇ ਉਹਨਾਂ ਦੇ ਘਰ ਦੇ ਵਿੱਚੋਂ ਮਿਲੀਆਂ। ਡੇਢ ਕਿਲੋ ਦੇ ਕਰੀਬ ਸੋਨਾ ਜਿਹੜਾ ਆ ਉਹਨਾਂ ਦੇ ਘਰ ਤੋਂ ਬਰਾਮਦ ਹੋਇਆ। ਜੇਵਰਾਤ ਜਿਹੜੇ ਨੇ ਡੇਢ ਕਿਲੋ ਸੋਨੇ ਦੇ ਉਹਨਾਂ ਦੇ ਘਰ ਚੋਂ ਬਰਾਮਦ ਹੋਏ ਔਰ ਕਈ ਚਾਬੀਆਂ ਲਗਜ਼ਰੀ ਗੱਡੀ ਦੀਆਂ ਉਹਨਾਂ ਦੇ ਘਰ ਦੇ ਵਿੱਚੋਂ ਬਰਾਮਦ ਹੋਈਆਂ।
ਚਾਲੀ ਲੀਟਰ ਇੰਪੋਰਟਡ ਸ਼ਰਾਬ ਜਿਹੜੀ ਆ ਉਹਨਾਂ ਦੇ ਘਰ ਤੋਂ ਬਰਾਮਦ ਹੋਈ ਹੈ ਤੇ ਕਈ ਹਥਿਆਰ ਵੀ ਜਿਹੜੇ ਨੇ ਉਹਨਾਂ ਦੇ ਲਾਇਸੈਂਸੀ ਹਥਿਆਰ ਜਾਂ ਦੂਜੇ ਬਾਅਦ ਵਿੱਚ ਸਾਫ਼ ਹੋਏਗਾ, ਤਾਂ ਉਹ ਵੀ ਬਰਾਮਦ ਉਹਨਾਂ ਦੇ ਘਰ ਦੇ ਵਿੱਚੋਂ ਹੋਏ। ਤਾਂ ਹੋਰ ਵੀ ਕਈ ਜਿਹੜੀਆਂ ਪ੍ਰਾਪਰਟੀਆਂ ਦੇ ਕਾਗਜ਼ਾਤ ਵੀ ਉਹਨਾਂ ਦੇ ਘਰ ਤੋਂ CBI ਨੇ ਬਰਾਮਦ ਕੀਤੇ ਨੇ। ਤਾਂ ਵੱਡੀ ਕਾਰਵਾਈ ਕੱਲ CBI ਦੀ ਪੰਜਾਬ ਦੇ ਇਸ ਵੱਡੇ ਅਫਸਰ ਤੇ ਦੇਖਣ ਨੂੰ ਮਿਲੀ ਆ। ਹੁਣ ਸਵਾਲ ਇਹ ਵੀ ਖੜੇ ਹੋ ਰਹੇ ਨੇ ਕਿ ਪੰਜਾਬ ਸਰਕਾਰ ਦੀ ਨੱਕ ਦੇ ਹੇਠਾਂ ਇੰਨੇ ਵੱਡੇ ਅਫਸਰ ਜਿਹੜੇ ਨੇ ਹਰਚਰਨ ਸਿੰਘ ਭੁੱਲਰ, ਉਹ ਕਿਸ ਤਰੀਕੇ ਦੇ ਨਾਲ ਰਿਸ਼ਵਤਖੋਰੀ ਦਾ ਕੰਮ ਜਿਹੜਾ ਉਹ ਕਰਦੇ ਨਜ਼ਰ ਆ ਰਹੇ ਸੀਗੇ। ਤਾਂ CBI ਅਦਾਲਤ ਦੇ ਵਿੱਚ ਵੀ ਕੱਲ ਪੇਸ਼ ਹਰਚਰਨ ਸਿੰਘ ਭੁੱਲਰ ਅਤੇ ਜਿਹੜਾ ਮਿਡਲਮੈਨ ਹੈ ਉਸ ਨੂੰ ਕੀਤਾ ਗਿਆ। ਮਿਡਲਮੈਨ ਦੇ ਕੋਲੋਂ ਇੱਕੀ ਲੱਖ ਰੁਪਈਆ ਨਗਦੀ ਜਿਹੜੀ ਹੈ ਉਸ ਦੇ ਘਰ ਤੋਂ ਬਰਾਮਦ ਹੋਈ ਹੈ, ਪਰ ਹਰਚਰਨ ਸਿੰਘ ਭੁੱਲਰ ਦੇ ਘਰੋਂ ਕਰੋੜਾਂ ਰੁਪਈਆ ਕੈਸ਼ ਅਤੇ ਡੇਢ ਕਿਲੋ ਦੇ ਕਰੀਬ ਸੋਨਾ ਉਹ ਬਰਾਮਦ ਕੀਤਾ ਗਿਆ CBI ਵੱਲੋਂ। ਤਾਂ ਇਹ ਸਾਰੀ ਚਰਚਾ ਜਿਹੜੀ ਹੈ ਹੁਣ ਪੰਜਾਬ ਦੇ ਵਾਸਤੇ ਛਿੜ ਗਈ ਹੈ, ਪੰਜਾਬ ਸਰਕਾਰ ਵਾਸਤੇ ਛਿੜ ਗਈ ਹੈ। ਹਾਲਾਂਕਿ ਪੰਜਾਬ ਸਰਕਾਰ ਦੇ ਅਫਸਰ ਅਤੇ ਲੀਡਰ ਜਿਹੜੇ ਨੇ ਹਜੇ ਇਸ ਮਾਮਲੇ ਤੇ ਚੁੱਪੀ ਧਾਰ ਕੇ ਬੈਠੇ ਹੋਏ ਨੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਸਰਕਾਰ ਦੇ ਵਿੱਚ ਰਹਿ ਕੇ ਏਡਾ ਵੱਡਾ ਅਫਸਰ ਇੰਨੀ ਵੱਡੀ ਰਿਸ਼ਵਤਖੋਰੀ ਜਿਹੜਾ ਉਹ ਕਰ ਰਿਹਾ ਸੀਗਾ। ਤਾਂ ਹੁਣ ਇਸ ਕੇਸ ਦੇ ਵਿੱਚ ਅੱਗੇ ਕਿਹੜਾ ਨਵਾਂ ਮੋੜ ਆਉਂਦਾ ਇਹ ਸਮਾਂ ਹੀ ਦੱਸੇਗਾ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਰਨਜੀਤ ਸਿੰਘ Jan Hetaishi, ਧੰਨਵਾਦ।